ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨਾ ਦੀ ਪ੍ਰੈਸ ਦਾ ਬਹੁਤ ਬਹੁਤ ਮਸ਼ਹੂਰ ਆ ਧਨਵਾਦੀ ਆ ਇਹਨਾਂ ਨੇ ਹਰ ਸਮੇਂ ਤੇ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਔਰ ਸਾਡੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦੇ ਵਿੱਚ ਸਾਡੇ ਬਾਸਟਰ ਬਲਦੇਵ ਸਿੰਘ ਜੀ ਜਿਹੜੇ ਕਿ ਐਮਐਲਏ ਰਹੇ ਨੇ ਜੱਤੋਂ ਤੋਂ ਆਮ ਆਦਮੀ ਪਾਰਟੀ ਦੇ ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ ਔਰ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਸਾਹ ਲక్ష్మణ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜਵੀਰ ਸ਼ਰਮਾ ਜੀ, ਪ੍ਰਿੰਦਰ ਬਰਨ ਜੀ, ਸਾਡੇ ਜਸਲ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ ਔਰ ਉਹਦੇ ਨਾਲ-ਨਾਲ ਹੋਰ ਬਹੁਤ ਸਾਰੇ ਸਹੁਤਾ ਜੀ ਸਾਡੇ ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਸੋ ਅੱਜ ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਣ ਰੱਖੀ ਇਸ ਕਰਕੇ ਆ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਪਰੂ ਕਰਾਇਆ ਜਾਵੇ ਔਰ ਖੰਨਾ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆ ਕਿਹਾ ਜਾਵੇ ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ ਆਪਣੇ ਖੰਨੇ ਪ੍ਰਤੀ ਜੋ ਆ ਲੋਕਾਂ ਪ੍ਰਤੀ ਉਹਨਾਂ ਦਾ ਜੋ ਵਿਕਾਸ ਸੀਗੀ ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜੜਾਵਾ ਉਹ ਭਲਾ ਕਰੇਗੀ ਖੰਨੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲੂਗਾ ਔਰ ਜਿਹੜੇ ਪਾਰਟੀ ਦੇ ਕਾਰਕੁਨ ਜਿਹੜੇ ਪੁਰਾਣੇ ਜਿਹੜੇ ਸਭ ਤੋਂ ਪਹਿਲੇ ਤੁਰੇ ਹੋਏ ਲੋਕ ਨੇ ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਆ ਪੂਰੀ ਨਹੀਂ ਉਤਰ ਸਕੀ ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਮਿਲਦੀ ਨਜ਼ਰ ਨਹੀਂ ਆਈ ਔਰ ਖਾਸ ਕਰਕੇ ਜਿਹੜੇ ਵਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਚੋ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਉਹਨਾਂ ਨੇ ਲੰਬਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਚੰਨ ਸ਼ਾਂਤੀ ਚ ਉਨਤੀ ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮੈਂ ਇਹ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਆ ਇਮਾਨਦਾਰੀ ਧਿਆਨਨਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਧ੍ਰਿੜ ਸੰਕਲਪ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਆ ਸੋ ਮੈਂ ਇਹਨਾਂ ਨੂੰ ਅੱਜ ਖੰਡਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ ਸਾਲ ਅਸ਼ਮਨ ਸਿੰਘ ਦੀ ਗਰੇਵਾਲ ਇਹਨਾਂ ਦੀ ਇੱਕ ਬੜੀ ਸਾਫ਼ ਸੁਥਰੀ ਸ਼ਬੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂਨ ਸੀਗਾ ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਵੋਟਾਂ ਪਵਾਈਆਂ ਇਹ ਵੋਟਾਂ ਜਿਹੜੀਆਂ ਨੇ ਧੜਾ ਧੜ ਐਵੇਂ ਨਹੀਂ ਪਈਆਂ ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਦਾ ਖੂਨ ਪਸੀਨਾ ਉਹਦੇ ਕਾਰਨਾਂ ਕਰਕੇ ਇਹ ਪਈਆਂ ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਨੂੰ ਦੇਖਦਾ ਰਿਹਾ ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ ਪਾਰਟੀ ਵਾਸਤੇ ਔਰ ਜਿਨ੍ਹਾਂ ਨੇ ਲੜਾਈ ਲੜਦੇ ਰਹੇ ਜਿਨ੍ਹਾਂ ਲਈ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨਜ਼ਰਦਾਰ ਕਰ ਦਿੱਤਾ ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਬੜਿਆ ਇਹਨਾਂ ਦੀ ਜੋ ਮਿਹਨਤ ਸੀਗੀ ਜੋ ਇਹਨਾਂ ਨੇ ਆਪਣਾ ਖੂਨ ਪਸੀਨਾ ਕੀਤਾ ਉਹ ਇਹਨਾਂ ਨੂੰ ਉਸ ਤੇ ਤੇ ਬਹੁਤ ਜ਼ਿਆਦਾ ਅ ਮਤਲਬ ਇਹਨਾਂ ਨੂੰ ਡਰਾਸ਼ਾ ਹੋਈ ਐ ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਗਾਮਨ ਜਿਹੜਾ ਪੱਲਾ ਫੜਿਆ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਸੁਪਨੇ ਨੇ ਉਹਨਾਂ ਨੂੰ ਸਹਕਾਰ ਕਰਾਂਗੇ ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ। ਨਾਲ ਜਿਹਨਾਂ ਦੇ ਵੀ ਛੋਟ ਪਾਰਟੀਆਂ ਦੇ ਬੰਦੇ ਵੀ ਤੁਹਾਡੀ ਪਾਰਟੀ ਨਾਲ ਕੰਮ ਕਰਦੇ। ਬਿਲਕੁਲ ਕਿਉਂਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਆ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ। ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਭੈਮੁਖਤ ਹੋਵੇ ਜਿਹੜਾ ਕਿ ਪਰਚਾ ਮੁਕਤ ਹੋਵੇ ਜਿਹੜਾ ਕਿ ਲੋਕਾਂ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾ ਥਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੌਂ ਚਾਹੀ ਸੀਗੀ ਉਹ ਸਾਰਾ ਹੀ ਮਕਸਦ ਜਿਹੜਾ ਢਾਈ ਢੇਰੀ ਹੋ ਗਿਆ ਸੋ ਅਸੀਂ ਅਸਲ ਮਾਇਨੇ ਦੇ ਵਿੱਚ ਪੰਜਾਬ ਹਤਾਇਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਦੇ ਆ ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਦੇ ਨੇ ਕਿਹੜੇ ਨਾਲ ਪਾਰਟੀ ਚੱਕ ਕੇ ਚਲੇਗਾ ਉਹ ਦੁਬਾਰਾ ਸਭ ਨੂੰ ਹੋਣਾ ਚਾਹੁੰਦੇ ਤਾਂ ਉਹ ਸਭ ਕੋ ਗੱਲ ਇਹ ਆ ਕਿ ਜਿਨ੍ਹਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਦੇ ਸਰਕਾਰੀ ਜਿਹੜਾ ਵਾ ਉਹ ਇੱਕ ਉਹ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਥੇ ਲੋਕ ਗਏ ਨੇ ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈ ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮਹਿਨਤ ਨਾਲ ਲੋਕਾਂ ਲਈ ਲੜਦੇ ਨੇ ਕੋਈ ਚੰਗੀ ਸ਼ਬੀ ਰੱਖਦੇ ਨੇ ਇਮਾਨਦਾਰ ਸ਼ਬੀ ਇਹਨਾਂ ਦਾ ਅਕਸ ਬੜਾ ਸਾਫ਼ ਸੋਤਰਾ ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਟੈਣੂ ਪਿਆਰ ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ ਅਸੀਂ ਉਹਨਾਂ ਦੇ ਨਾਲ ਸਰ ਬੈਲੈਂਸ ਕਿਸ ਤਰ੍ਹਾਂ ਬਣਾਉਂਗੇ ਜਿਸ ਤਰ੍ਹਾਂ ਇਧਰੋਂ ਗਏ ਸੀ ਉਧਰ ਆਪਦੇ ਵਿੱਚ ਕਾਪ ਆਲਿਆਂ ਨੇ ਪਰਵਾਹ ਨਹੀਂ ਕੀਤੀ ਜੇ ਹੁਣ ਤੁਹਾਡੇ ਕੋਲ ਆ ਰਿਹਾ ਤਾਂ ਬੈਲੈਂਸ ਕਿਵੇਂ ਬਣਾਉਂਗੇ ਆਪਣੇ ਵਰਕਰ ਵੀ ਹੈ ਤੁਹਾਡੇ ਤੇ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ ਵਿਸ਼ਾਲ ਪਾਰਟੀ ਹੈ ਔਰ ਇਹਦੇ ਚ ਸਾਰਿਆਂ ਨੂੰ ਆਦਰ ਮਾਨ ਸਤਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ ਚ ਨੁਮਾਇੰਦੀ ਦਿੱਤੀ ਜਾਂਦੀ ਆ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਸਾਬ ਬਲਦੇਵ ਸਿੰਘ ਜੀ ਨੂੰ ਕਹਾਂਗਾ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲਿਤ ਕੀਤੀ ਆ ਉਹ ਵੀ ਆਪਣੇ ਸਾਥੀਆਂ ਲਈ ਦੋ ਸ਼ਬਦ ਮੈਂ ਕਹਾਂਗਾ ਉਹ ਤੁਹਾਨੂੰ ਜਰੂਰ ਮੁਖਾਤਬ ਹੋ ਉਹ ਗਵਰਨਰ ਸਾਹਿਬ ਕ੍ਰਿਸ਼ਨਾ ਸਿੰਘ ਸਾਹਿਬ ਦਾ ਮੰਤਰੀ ਪੰਜਾਬ ਅਤੇ ਆਸਰ ਬਰਦੇਸ ਦੇ ਸਾਹਿਬ ਦਾ ਐਮਐਮਏ ਇਹਨਾਂ ਦਾ ਜੀ ਆਇਆਂ ਕਰਦਾ ਔਰ ਧੰਨਵਾਦ ਕਰਦਾ ਔਰ ਮੈਂ ਅੱਜ ਕੁਝ মিডিਆ ਨਾਲ ਗੱਲਾਂ ਸਾਂਝੀਆਂ ਕਰਕੇ ਮੀ ਤੁਹਾਡੇ ਰਾਹੀਂ মিডিਆ ਦਾ ਵੀ ਧੰਨਵਾਦ ਕਰਦਾ ਹੋਇਆ ਖੰਨੇ ਦੇ ਹਲਕੇ ਦੇ ਵੋਟਰਾਂ ਦਾ ਕੁਝ ਗੱਲਣਾ ਪਹੁੰਚਾਉਣੀਆ ਚਾਹੁੰਦਾ ਜਿਹਦੇ ਨਾਲ ਕੁਝ ਗੱਲ ਦਾ ਸਾਹਮਣਾ ਕਰ ਸਕਣ ਲੋਕਾਂ ਨੂੰ ਪਤਾ ਲੱਗ ਸਕੇ ਕਿ ਪਾਰਟੀਆਂ ਦੇ ਵਿੱਚ ਕੀ ਕੋ ਚੱਲ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਕੰਮ ਕੀਤਾ ਸਨ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ ਇਹਨਾਂ ਨੇ ਛੱਡਦੇ ਨਵੇਂ ਭਰਤੀ ਕਰ ਉਸ ਤੋਂ ਬਾਅਦ ਜ 22 ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰਦੇ ਹੁਣ ਕੀ ਹੋਇਆ ਉਹਨਾਂ ਨੇ ਇਹਨਾਂ ਦੇ ਪੁਰਾਣੇ ਮੰਗਾਂ ਨੂੰ ਛੱਡ ਤਾ ਦੂਜੀਆਂ ਪਾਰਟੀਆਂ ਦੇ 7 ਬੰਦੇ ਭਰਤੀ ਕਰਦੇ ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਰਕਾਰ ਨਹੀਂ ਹੈ ਉਹ ਸਾਡਾ ਸਭਨਾ ਜਿਹੜਾ ਚਤਨਾ ਚੂਰ ਹੋ ਗਿਆ ਅੱਜ ਐਮਐਲਏ ਤੇ ਮੰਤਰੀਆਂ ਨੇ ਥੱਲੜਵਾਜੀ ਮਚਾਈ ਪਈ ਹੈ ਪਾਰਟੀ ਦਾ ਪੇੜਾ ਘ ਘੱਟ ਰਿਹਾ ਤੇ ਰਖਤਾ ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅੱਖ ਲੈ ਕੇ ਇਹੋ ਬਰਬਾਦ ਕਰਕੇ ਰੱਖ ਰਹੀ ਸਾਡੇ ਇੱਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ ਮੈਂ ਬੇਨਤੀ ਕਰਦਾ ਸਾਡੇ ਮੰਤਰੀ ਜੀ ਬਾਹਰ ਕੱਢ ਕੇ ਖੜੀ ਕਰਕੇ ਕਹਿਣ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ ਬਿਨਾ ਪੈਸੇ ਤੋਂ ਹੁੰਦੀ ਇੱਕ ਵੀ ਐਨਓ ਸੀ ਬਿਨਾ ਪੈਸੇ ਹੋ ਯਾਰੀ ਹੁੰਦੀ ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਬਿਲਾਦ ਬਿਠਾਏ ਹੋਏ ਨੇ ਜਿਹਦੇ ਕਰਕੇ ਇੱਥੇ ਕਰਾਪਸ਼ਨ ਦਾ ਬੋਲ ਬੋਲਦਾ ਜਿਆਦਾ ਪੁਰਾਣੇ ਵਲੰਟੀਆ ਬਲਾਤਨ ਦੇ ਬਦਨਾਮ ਬਲਾਕ ਬਦਨਾਮ ਅਤੇ ਵਾਰਡ ਇੰਚਾਰਜਾਂ ਦੇ ਪਰਚੇ ਦੱਜ ਕਰਾਏ ਗਏ ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪੌਟ ਦੀ ਜ਼ੀਰੋ ਟੋਲਰੈਂਸ ਮੈਂ ਪੁੱਛਣਾ ਚਾਹੁੰਨਾ ਅੱਜ ਦੀ ਜ਼ੀਰੋ ਟੋਲਰੈਂਸ ਕਿੱਥੇ ਗਈ ਰੇੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ ਹੌਂਦੋਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ ਅੱਜ ਜੀਰੋ ਟੋਲਰੈਂਸ ਕਿੱਥੇ ਆ ਮੈਂ ਦੁਬਾਰਾ ਪੁੱਛਦਾ ਕਿ ਜੀਰੋ ਟੋਲਰੈਂਸ ਹੁਣ ਰੁੱਕ ਗਈ ਤੇ ਇਹਨਾਂ ਵਾਸਤੇ ਜੀਰੋ ਟੋਲਰੈਂਸ ਹੀ ਯਦਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਲਾ ਰੋਡ ਤੇ ਬਲਾਕ ਪ੍ਰਧਾਨਾਂ ਨੇ ਨਿਗਾਇਜ਼ ਇਹ ਤੁਜੀ ਉਹ ਅੱਡਾ ਚੱਲਦਾ ਬੰਦ ਕਰਾਇਆ ਬੱਸਾਂ ਦੇ ਵਿੱਚੋਂ 8 ਸਾਲ ਪੁਰਾਣੀ ਸਰਕਾਰ ਦਾ ਜੀਜੀ ਚੋਰ ਹੁੰਦਾ ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟ੍ਰਕਟ ਜੁੰਦੀ ਰੋਕੀ ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ ਜਦ ਕਿ ਉਹ ਮੰਨਦਾ ਉਹਨੂੰ ਰੋਕਣਾ ਚਾਹੀਦਾ ਸੀ ਗੈਰਕਾਨੂੰਨੀ ਕਿਉਂ ਕਰਦੇ ਇਹ ਸੰਭਾਵ ਮੈਂ ਇਹ ਦੇਖਿਆ ਜਦ ਮੈਂ ਇੱਕ ਵਾਰੀ ਮੰਤਰੀ ਨੇ ਮੇਰੇ ਨਾਲ ਗੱਲ ਕੀਤੀ ਕਿ ਮੈਂ ਤੁਸੀਂ ਮੇਰੀਆਂ ਜਿੰਨੀਆਂ ਮੱਤਿ ਸ਼ਿਕਾਇਤਾਂ ਕਰ ਲਿਖੇ ਉਹ ਵੀ ਅਸੀਂ ਆਮ ਆਦੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਹੋਏ ਉਹਨਾਂ ਨੇ ਕਿਹਾ ਕਿ ਮੇਰੀਆਂ ਜਿੰਨੀਆਂ ਇਸ ਮਸਲੇ ਦੇ ਵਿੱਚ ਮੈਂ ਹੈਡਕੁਆਟਰ ਹੈਡਕੁਆਟਰ ਗਿਆ ਸਾਰੇ ਪਾਸੇ ਘੁੰਮਿਆ ਫਿਰਿਆ ਸਾਡੀ ਕਿਸੇ ਨੇ ਬਾਹਰ ਨਹੀਂ ਚਾੜੀ ਜਦ ਮੈਨੂੰ ਨਾ ਦੱਸਿਆ ਕਹਿੰਦੇ ਮੇਰੀ ਸ਼ਿਕਾਇਤਾਂ ਜਿੰਨੀਆ ਮਰਜ਼ੀ ਕਰ ਲੈ 5 ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਨੀ ਕੋਈ ਗਰੀਲ ਸਾਹਿਬ ਕਾਂਗਰਸ ਪਾਰਟੀ ਨੂੰ ਨੈਗੇਟਿਵ ਅੱਗੇ ਫਿਊਚਰ ਵੀਜ਼ਨ ਨਹੀਂ ਹੈ ਸਰ ਦਾ ਵੀਜ਼ਨ ਹੈ ਦੇਖੋ ਜੀ ਇਹ ਜਿਹੜੀ ਕਾਂਗਰਸ ਪਾਰਟੀ ਹੈ ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਧਰਮ ਨਿਰਪੱਖ ਪਾਰਟੀ ਹੈ ਜਦ ਅਕਾਲੀ ਸਰਕਾਰ ਬਣਾਉਂਦੇ ਸੀ ਜਿਹੜਾ ਖਤਰਾ ਹੁੰਦਾ ਸੀ ਤਾਂ ਕਹੇ ਸੀ ਧਰਮ ਨੂੰ ਖਤਰਾ ਹੈ ਅੱਜ ਭਾਜਪਾ ਇਹ ਵੀ ਭਾਜਪਾ ਪਾਰਟੀ ਇੱਕ ਉਹ ਵੀ ਇਹੀ ਕਹਿੰਦੀ ਆ ਜੇ ਵਟੋਗੇ ਤਾਂ ਕਟੋਗੇ ਧਰਮ ਦੇ ਨਾਂ ਤੇ ਰਾਜਵਾਨੀ ਕੀਤੀ ਜਾਂਦੀ ਇੱਕੋ ਇੱਕ ਸਰਕਾਰ ਹੈ ਪਾਰਟੀ ਹੈ ਕਾਂਸ ਪਾਰਟੀ ਜਿਹੜੀ ਧਰਮ ਨੂੰ ਰੱਖ ਪਾਰਟੀ ਹੈ ਇਸ ਕਰਕੇ ਅਸੀਂ ਇਹ ਜੁਆਇਨ ਕਰਨਾ ਚਾਹੁੰਦੇ ਆ ਸਾਰੇ ਭਰਾਵਾਂ ਸਾਥੀਆਂ ਨਾਲ ਲੈ ਕੇ ਚਾਹੁੰਦੇ ਆ ਸਾਰੇ ਧਰਮਾਂ ਦਾ ਸਰਕਾਰ ਹੋਣਾ ਚਾਹੀਦਾ ਸਾਰੀਆਂ ਜਾਤੀਆਂ ਦਾ ਸਰਕਾਰ ਹੋਣਾ ਚਾਹੀਦਾ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਨਾ ਮੰਤਰੀ ਜਿਹਦੇ ਫੀਲਿਆਂ ਨੇ ਕੁਝ WhatsApp ਦੇ ਉੱਤੇ ਕਮੈਂਟ ਪਾਏ ਨੇ ਮੈਂ ਇਹ ਉਹਨਾਂ ਨੂੰ ਕਹਿਣਾ ਚਾਹੁੰਦਾ ਮੰਤਰੀ ਜੀ ਨੂੰ ਇਹਨਾਂ ਸੋਖ ਲੋ ਨਹੀਂ ਸਾਡੇ ਕੋਲੇ ਬਹੁਤ ਕੁਝ ਹੈ ਪਗਧੰਕ ਵਾਲੀ ਪੱਗ ਬਨ ਕੇ ਨਾ ਮੈਂ ਪਗਸਾ ਵਾਲੀ ਪੱਗ ਬੰਨੀ ਐ ਨਾ ਮੈਂ ਪਖ ਸਿੰਘ ਦੇ ਸੂਲਾਂ ਨੂੰ ਤੋੜਿਆ ਜਿਹੜੇ ਬੰਦਿਆਂ ਨੇ ਪਖ ਸਿੰਘ ਵਾਲੀ ਪੱਗ ਬੰਨੀ ਸੀ ਉਹਨੇ ਨੇ ਪੰਜਾਬ ਦੀ ਧੂੜ ਗੁੱਟਿਆ ਕੇ ਕੁੱਟਿਆ ਪਖ ਸਿੰਘ ਦੀ ਪਰਾਗ ਦੇ ਪੈਰਾਂ ਵਿੱਚ ਰੋੜਿਆ ਗਰੇਵਾਲ ਜੀ ਤੁਹਾਡਾ ਦੋ ਤਿੰਨ ਸਾਲ ਤੋਂ ਰੋਲਾ ਚੱਲ ਰਿਹਾ ਸੀ ਤੁਸੀਂ ਇਹ ਆਮ ਆਦੀ ਪਾਰਟੀਆਂ ਨਾਲ ਤੁਹਾਨੂੰ ਇਲਜ਼ਾਮ ਵੀ ਲਾਇਆ ਜੀ ਤੇ ਤੁਹਾਡੀ ਪਾਰਟੀ ਦੇ ਦਿੱਤੇ ਨੇ ਪਾਰਟੀ ਵਾਲਿਆਂ ਨੂੰ ਤੁਸੀਂ ਉਹਦਾ ਮੰਗਦੇ ਸੀ ਚੇਅਰਮੈਨ ਮੰਗਦੇ ਸੀ ਮੈਂ ਫੰਡ ਕਿੰਨਾ ਫੰਡ ਸਰ ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਚੁੱਕੇ ਹਾਂ 2017 ਤੋਂ ਕਿਹਨੂੰ ਫੰਡ ਦਿੱਤਾ ਸੀਗਾ ਫੰਡ ਮੈਂ ਮੇਰੀ ਬੇਟੀ ਦੇ ਗ੍ਰੇਗਲਡ ਤੋਂ 4 ਲੱਖ ਰੁਪਈਆ ਐਮਐਲਏ ਦੇ ਖਾਤੇ ਵਿੱਚ ਪਾਇਆ ਕਿਹੜੀ ਐਮਐਲਏ ਦੀ ਕੰਪਨੀ ਸਾਉਂਦੀ ਹਣਾ ਤਾਂ ਆ ਕੇ ਤੱਕ ਚੇਅਰਮੈਨ ਦੀ ਮੰਗ ਨਾ ਜੀ ਚੇਅਰਮੈਨ ਦੀ ਮੇਰੇ ਕੋਈ ਹੁਣ ਦੇਖੋ ਇੱਕ ਕਮੈਂਟ ਪਾ ਰਹੇ ਨੇ ਕਿ ਗਰੇਵਾਲ ਕਾਂਗਸ ਚਲੇ ਗਿਆ ਜਗਦਾ ਸਿੰਘ ਚੇਅਰਮੈਨ ਨਹੀਂ ਮਿਲਗੇ ਇਸ ਕਰਕੇ ਜੇ ਮੈਂ ਕਾਂਸੇ ਜਾਣਾ ਹੁੰਦਾ ਜਦੋਂ ਚੇਅਰਮੈਨ ਨੂੰ ਬਣਿਆ ਸੀ ਮੈਂ ਜਦ ਹੀ ਚਲੇ ਜਾਂਦਾ ਅੱਜ ਜੋ ਵਕਤ ਆ ਗਿਆ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਸਾਡੇ ਵਰਕਰਾਂ ਨੂੰ ਸਾਡੇ ਸਾਥੀਆਂ ਨੂੰ ਬਲਾ ਪ੍ਰਧਾਨਾਂ ਨੂੰ ਵਾਰਡ ਦੇ ਚਾਰਜਾਂ ਨੂੰ ਬਿਲ ਲੈਵ ਦੇ ਸੈਕਰੀਆਂ ਨੂੰ ਬਿਲ ਲੈਵ ਦੇ ਪ੍ਰਧਾਨਾਂ ਨੂੰ ਜਿਨੀ ਕੀਤਾ ਜਾਂਦਾ ਅਸੀਂ ਅੱਜ ਕੇ ਬੀੜਾ ਚੱਕਿਆ ਕਿ ਅਸੀਂ ਤਤਹੀ ਨਹੀਂ ਹੋਣ ਦੇਵਾਂਗੇ ਆਉਣ ਵਾਲੇ ਸਮੇਂ ਇਤੇ ਲੜਾਈ ਲੜਾਂਗੇ ਔਰ ਉਹਨਾਂ ਬਲਟੀਆਂ ਦੀ ਬਹਾਲ ਕਰਾਂਗੇ ਔਰ ਉਹਨ ਬਿਹਰੇ ਵਲੰਟੀਅਰ ਅੱਜ ਮੈਨੂੰ ਬਾ ਸਵੇਰ ਦੇ ਮੈਨੂੰ ਫੋਨ ਆਉਂਦੇ ਆ ਅੱਜ ਮੈਂ ਲੇਟ ਹੋ ਗਿਆ ਤੇ ਤੁਸੀਂ ਇਕੱਲੇ ਚਲੇ ਗਏ ਸਾਨੂੰ ਕਿਉਂ ਛੱਡ ਕੇ ਗਏ ਬੜੀ ਨਰਾਜ਼ਗੀ ਸਾਡੇ ਦੀ ਹੋ ਰਹੀ ਹੈ ਅਸੀਂ ਉਹਨਾਂ ਦੀ ਨਰਾਜ਼ਗੀ ਦੂਰ ਕਰਾਂਗੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬਲੰਦ ਕਰਾਂਗੇ ਕਾਂਗਰਸ ਦਾ ਔਰ ਅੱਗੇ ਵਧਾਂਗੇ ਔਰ ਇਥੇ ਖੰਡੇ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਜਮਾਨਤ ਜਾਬਤਾ ਹੋਈਆਂ ਨੇ ਏਕ ਨੇ ਤਨਪੀ ਸਾਉਂ ਦੀ ਜਮਾਨਤ ਦੀ ਅਪੀਲ ਕਰਾਉਣਾ ਸਤ ਜੀ ਹੁਣ ਤੱਕ ਸੰਧੀ ਗੱਲ ਕਰੀ ਹੈ ਸੱਤ ਜਣਿਆਂ ਦੀ ਉਹ ਐਕਸਪਲੋਡ ਕਰ ਸਕਦੇ ਹੋ ਨਾ ਹਾਂ ਰਾਜਵੀਰ ਸ਼ਰਮਾ ਨਹੀਂ ਨਹੀਂ ਜਿਹੜੇ ਸੱਤ ਜਣਿਆਂ ਦੀ ਕਰਾਪਸ਼ਨ ਕਰ ਰਹੇ ਨੇ ਤਿੰਨ ਕਾਂਗਰਸ ਦੇ ਨੇ ਤਿੰਨ ਆਕਾਲੀ ਆਉਂਦੇ ਨੇ ਦੋ ਬੀਜੇਪੀ ਦੇ ਨੇ ਨਾਮ ਨਾਮ ਤੁਸੀਂ ਨਾਮ ਦੱਸੋ ਤੁਸੀਂ ਜਿਹੜੇ ਬਾਰੇ ਅਲਰੇਡੀਆਂ ਤੋਂ ਤਾਂ ਹੈ ਕਿੱਥੇ ਦੇਖੋ ਮੇਰੇ ਕਮੇਟੀ ਦੇ ਚੁੰਟੇ ਪੰਪੀ ਸਿੰਘ ਪੰਪੀ ਪਾਰਟੀਆਂ ਤੇਜੀ ਸਿੰਘ ਹੇ ਕੰਟਰੋਲ ਕਰ ਰਹੇ ਨੇ ਮਾਰਕੀਟ ਕਮੇਟੀ ਨੂੰ ਕਿਸਪਲ ਕਾ ਮਾਰਕੀਟ ਕਮੇਟੀ ਹਾਂ ਕਾਂਗ ਦਾ ਅੰਦਰੋਂ ਜਗਤਾਰ ਸਿੰਘ ਆਠਕ ਤੇ ਤੀਜਾ ਹੈ ਸਾਡਾ ਮੋਕਲ ਗਿਆ ਚਲੋ ਗਰੇਵਾਲ ਸਾਹਿਬ ਤੁਸੀਂ ਮਹਿਸੂਸ ਨਹੀਂ ਕੀਤਾ ਆਪਣੀ ਪਾਰਟੀ ਜਿਹੜਾ ਵੀ ਇਹੜੇ ਪੂਰੀ ਪਾਰਟੀਆਂ ਦੇ ਵਿੱਚੋਂ ਆਏ ਨੇ ਕੋਈ ਪਾਰਟੀ ਦੇ ਵਿੱਚੋਂ ਆਏ ਨਹੀਂ ਮੰਨ ਲਿਓ ਨਾ ਕਰਕੇ ਪਾਰਟੀ ਦੇ ਸਕੂਟ ਪਿਆ ਤੇ ਪਾਰਟੀ ਤੋਂ ਪਾਲ ਤੇ ਮੈਂ ਪਾਰਟੀ ਛੱਡੀ ਹੋਏ ਸੇ ਕਰਕੇ ਤੇ ਪਾਰਟੀ ਦਾ ਨਾਂ ਸਮਾਰਤਾ ਬਾਅਦ ਹੀ ਪਾਰਟੀ ਵਾਲਿਆਂ ਨੇ ਆ ਕੇ ਕ੍ਰਪਸ਼ਨ ਦੀ ਸਿਰੇ ਦੇ ਚੜ ਕੇ ਚਲੇ ਗਏ ਨੇ ਤੇ ਅੱਜ ਖੰਨੇ ਦੇ ਇਲਾਕੇ ਦੇ ਪਿੰਡਾਂ ਦੇ ਸ਼ਹਿਰਾਂ ਦੇ ਲੋਕ ਤਰਾ ਤਰਾ ਕਰ ਰਹੇ ਨੇ ਕ੍ਰਪਸ਼ਨ ਦੇ ਵਜ੍ਹਾ ਤੇ ਕੋਈ ਉਹਨਾਂ ਨੂੰ ਰੁਕਿਆ ਕੋਈ ਅਜਾ ਨਹੀਂ ਕਿਹੜੇ ਬੰਦੇ ਆਏ ਹੋਏ ਨੇ ਜਿਹੜੇ ਕੰਟਰੋਲ ਕਰ ਦੇਣਗੇ ਭਾਜੀਪੀ ਜੋ ਹਰੀਸ਼ ਗੋਪਤਾ ਤੇ ਕਰਨ ਰੋਡ ਸਰ ਸਾਹਿਬੀ ਕੋਲੇ ਲਿਖਾਈ ਜਿਹੜਾ ਰਜਿਸਟਰ ਜਿसे ਭੇਜਿਆ ਉਹਦੇ ਵਿੱਚ ਲਿਖਿਆ ਰੂ ਤੁਸੀਂ ਕਈ ਆਪਣੇ ਸੀਨੀਅਰ ਤੇ ਆਪਰੇ ਜੋ ਘਾਰੀ ਕਹਿੰਦੇ ਸੀ ਐਮ ਲੈਵਲ ਤੱਕ ਕਿਹਨੂੰ ਕਿਹਨੂੰ ਮਿਲੇ ਉਹਨਾਂ ਨੇ ਕੋਈ ਗੱਲਬਾਤ ਉਹਦਾ ਰਿਸਪੌਂਸ ਦਿੱਤਾ ਅਸੀਂ ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਦਿੱਤਾ ਅਸੀਂ ਸਾਰਿਆਂ ਕੋਈ ਟੱਕਰਾਂ ਮਾਰ ਮਾਰ ਕੇ ਥੱਕ ਗਏ ਕਿਸ ਲੈਵਲ ਤੇ ਹੈ ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ ਜਦ ਇਹਨਾਂ ਦੀ ਇੱਕ ਸੈਟ ਬਿਠਾਈ ਗਈ ਬਲਾਕ ਪ੍ਰਧਾਨਾਂ ਦੀ ਬਾਰੇ ਪਾਰਟੀ ਨੇ ਇੱਕ ਸੈੱਟ ਬਠਾਈ ਅਸੀਂ ਕੰਪਲੀਟ ਕੀਤੀ ਕਿ ਨਜਾਇਜ਼ ਪਰਚੇ ਦਰਜ ਹੋਏ ਤਾਂ ਉੱਥੇ ਇੱਕ ਸੈੱਟ ਬਠਾਈ ਗਈ ਉਹ ਸੈੱਟ ਦਾ ਜਿਹੜਾ ਰਿਜ਼ਲਟ ਆਇਆ ਉਹਦੀ ਮੇਰੇ ਕੋਲ ਅਨੌਫੀਸ਼ਲ ਕਾਪੀ ਹੈਗੀ ਆ ਲੇਕਿਨ ਆਫੀਸ਼ਲ ਕਾਪੀ ਇਹਨਾਂ ਨੇ ਗੱਬ ਲਈ ਉਹ ਜੱਦ ਕਰਨੀ ਚਾਹੀਦੀ ਸੀ ਕਿਉਂ ਨਹੀਂ ਜਨਤਕ ਕੀਤੀ ਜੇ ਪਾਰਟੀ ਸੱਚੀ ਸੀ ਜੇ ਲੋਕ ਸੱਚੇ ਸੀਗੇ ਪਰਚੇ ਦਰਜ ਕਰਾਉਣ ਵਾਲੇ ਤਾਂ ਉਹਨੂੰ ਜਨਤਕ ਕਰਦੇ ਉਸ ਰਿਪੋਰਟ ਕਿਉਂਕਿ ਮੈਨੂੰ ਪਤਾ ਉਹ ਰਿਪੋਰਟ ਚ ਕੀ ਲਿਖਿਆ ਹੋਇਆ ਹੈ ਉਹਦੇ ਵਿੱਚ ਬਿਲਕੁਲ ਬੇਕਸੂਰ ਦੱਸੇ ਗਏ ਨੇ ਅਖਬਾਰ ਚ ਵੀ ਸਿੱਟਦੇ ਮੈਂਬਰਾਂ ਨੇ ਨਿਕਲੇਰ ਕੀਤਾ ਵੀ ਇਹ ਉੱਥੇ ਅਸੀਂ ਲੋਕਾਂ ਨੂੰ ਮਿਲੇਆ ਕੋਈ ਉੱਥੇ ਲੜਾਈ ਨਹੀਂ ਹੋਈ ਕੋਈ ਝਗੜਾ ਨਹੀਂ ਹੋਇਆ ਬਾਜ਼ਾਰ ਚ ਲੋਕਾਂ ਨੂੰ ਪੁੱਛਿਆ ਕੋਈ ਕਰਪਸ਼ਨ ਨਹੀਂ ਹੋਈ ਸਾਫ਼ ਸੀ ਲੇਕਿਨ ਉਹ ਤਾਂ ਜਿੱਦਾ ਨਹੀਂ ਆ ਰਹੇ ਧਮਕੀਆਂ ਦੇ ਨਾਲ ਮੈਨੇਜਰ ਉਸ ਦਿਨ ਜੰਮੇ ਨਹੀਂ ਆ ਪਤਾ ਹੁੰਦਾ ਗਏ ਸਰ ਇੰਨਾ ਟਾਈਮ ਕੋ ਲਾ ਕੇ ਕੁਝ ਨਹੀਂ ਲਾਵੇ ਅਹ ਦੇਖੋ ਟਾਈਮ ਦੇ ਕੇਸ ਕਰਕੇ ਹੀ ਸ਼ਾਇਦ ਸੁੱਧਰ ਜਵੇ ਸਮਝਾਉਣ ਦੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਵੀ ਇਸ ਪਾਸੇੋਂ ਹਟਿਆ ਜਾਵੇ ਪਰ ਨਹੀਂ ਸਮਝੇ ਤਾਕਤ ਦੇ ਔਰ ਸ਼ੋਹਰ ਦੇ ਪੈਸੇ ਦੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਕਹਾਣ ਕੀਤਾ ਜਾ ਰਿਹਾ ਅਖੀਰ ਨੂੰ ਮਜਬੂਰ ਹੋ ਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਥੈਂਕ ਯੂ